ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਕਿੰਨੀ ਕਣਕ ਪਹੁੰਚ ਚੁੱਕੀ ਹੈ। ਸਾਰੀ ਮੰਡੀ ਭਰੀ ਹੋਈ ਹੈ ਕਣਕ ਨਾਲ, ਪਰ ਕਿਸਾਨ ਵੀਰਾਂ ਦੀ ਬਹੁਤ ਖੱਜਲ ਖੁਆਰੀ ਹੋ ਰਹੀ ਹੈ। ਜਿਨ੍ਹਾਂ ਵੀਰਾਂ ਨੇ ਅਜੇ ਕਣਕ ਨਹੀਂ ਵੱਢੀ, ਉਹਨਾਂ ਨੂੰ ਬੇਨਤੀ ਹੈ ਕਿ ਵੀਰੋ, ਕਣਕ ਬਿਲਕੁਲ ਸੁਕਾ ਕੇ ਵੱਢਿਓ। ਇੱਕ ਦੋ ਦਿਨ ਜੇ ਕਣਕ ਆਪਣੇ ਖੇਤਾਂ ਦੇ ਵਿੱਚ ਖੜੀ ਹੈ ਤਾਂ ਕੋਈ ਚੱਕਰ ਨਹੀਂ। ਜੇਕਰ ਮੰਡੀ ਦੇ ਵਿੱਚ ਲੈ ਕੇ ਆਉਂਗੇ ਤਾਂ ਮੰਡੀ ਦੇ ਵਿੱਚ ਬਹੁਤ ਖੱਜਲ ਖੁਆਰੀ ਹੈ। ਜੇਕਰ ਮੋਇਸਚਰ ਆਪਣੀ ਕਣਕ ਦੇ ਵਿੱਚ ਵੱਧ ਹੈ ਤਾਂ ਉਸ ਦੀ ਬੋਲੀ ਨਹੀਂ ਹੋ ਰਹੀ ਅਜੇ। ਤੁਸੀਂ ਦੇਖ ਸਕਦੇ ਹੋ ਸਾਰੀ ਮੰਡੀ ਖਚਾਖਚ ਭਰੀ ਹੋਈ ਹੈ। ਮੰਡੀ ਦੇ ਬਾਹਰ ਵੀ ਕਣਕ ਕਿਸਾਨ ਵੀਰ ਨੇ ਰੱਖੀ ਹੋਈ ਹੈ, ਢੇਰੀਆਂ ਲਾਈਆਂ ਹੋਈਆਂ ਨੇ। ਕਿਤੇ ਇੱਕ ਵੀ ਬੋਰੀ, ਇੱਕ ਵੀ ਢੇਰੀ ਦੀ ਬੋਲੀ ਨਹੀਂ ਹੋਈ ਹਲੇ। ਕਹਿ ਰਹੇ ਨੇ ਕਿ ਮੋਇਸਚਰ ਵੱਧ ਹੈ, ਜਿੰਨਾ ਚਿਰ ਮੋਇਸਚਰ ਸਹੀ ਨਹੀਂ ਆਉਂਦਾ ਅਸੀਂ ਬੋਲੀ ਨਹੀਂ ਲਾ ਸਕਦੇ। ਸਾਰੇ ਪਾਸੇ ਕਿਤੇ ਵੀ ਇੱਕ ਵੀ ਬੋਰੀ ਹਲੇ ਕਣਕ ਦੀ ਨਹੀਂ ਭਰੀ, ਕਿਤੇ ਬੋਲੀ ਨਹੀਂ ਲੱਗੀ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ, ਕਾਹਲੀ ਨਾ ਕਰੋ। ਜੇਕਰ ਕਣਕ ਹਲੇ ਖੜਦੀ ਹੈ ਤਾਂ ਖੜਾ ਲਓ, ਇੱਕ ਦੋ ਦਿਨ ਠਹਿਰ ਕੇ ਕਣਕ ਵੱਢੋ, ਬਿਲਕੁਲ ਸੁਕਾ ਕੇ। ਕਿਸਾਨ ਵੀਰੋ, ਇਹ ਗੱਲ ਦੀ ਗੌਰ ਕਰਿਓ, ਮੰਡੀਆਂ ਦੇ ਵਿੱਚ ਬਹੁਤ ਖੱਜਲ ਖੁਆਰੀ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।